ਤਾਂ ਨਵਾਂ ਸਾਲ ਦਾ, ਪੁਰਾਣਾ 2025 ਦਾ ਅੱਜ ਆਖਰੀ ਦਿਨ ਹੈ। ਨਵੇਂ ਸਾਲ ਦੇ ਲਈ ਸਾਰੇ ਲੋਕ ਜਸ਼ਨ ਮਨਾ ਰਹੇ ਨੇ। ਕਾਂਗਰਸ ਦੀ ਲੀਡਰਸ਼ਿਪ ਅੰਮ੍ਰਿਤਸਰ ਦੀ ਲਾਰੰਸ ਰੋਡ ਤੇ ਮੌਜੂਦ ਹੈ, ਜਿੱਥੇ ਰਾਤ ਜਸ਼ਨ ਵੀ ਮਨਾਏ ਜਾਂਦੇ ਨੇ। ਸੁਨੀਲ ਦੱਤੀ ਜੀ ਸਾਡੇ ਨਾਲ ਨੇ। ਦੱਤੀ ਜੀ, ਸਭ ਤੋਂ ਪਹਿਲਾਂ 2026 ਦੀਆਂ ਤਾਂ ਮੁਬਾਰਕਾਂ। 25 ਦਾ ਕਿਵੇਂ ਦਾ ਰਿਹਾ ਐਕਸਪੀਰੀਅੰਸ ਸਾਰਾ?
ਮੈਂ ਸਭ ਤੋਂ ਪਹਿਲਾਂ DainikSavera ਦੇ ਸਾਰੇ ਵੀਵਰਸ ਨੂੰ ਮੈਂ ਬਹੁਤ-ਬਹੁਤ ਸ਼ੁਭਕਾਮਨਾਵਾਂ ਜਿਹੜਾ ਕੱਲ 2026 ਆਉਣ ਵਾਲਾ ਉਹਦੀਆਂ ਦਿੰਦਾ ਆ। ਪ੍ਰਮਾਤਮਾ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ।
ਜੀ।
ਗੱਲ ਰਹੀ, ਤੁਸੀਂ ਗੱਲ ਕੀਤੀ ਲਾਰੰਸ ਰੋਡ ਦੀ, ਪੁਰਾਣੇ ਦਿਨ ਯਾਦ ਆ ਗਏ ਗਗਨ ਜੀ।
ਹਾਂਜੀ ਹਾਂਜੀ।
ਅਸੀਂ ਛੋਟੇ ਹੁੰਦੇ ਇੱਥੇ ਆਣਾ, ਜਗ੍ਹਾ ਹੀ ਇਹ ਹੁੰਦੀ ਸੀ ਸ਼ਹਿਰ ਦੀ, ਹੁਣ ਰਣਜੀਤ ਐਵਨਿਊ ਵਗੈਰਾ ਹੁਣ ਸਾਰਾ ਫੈਲ ਗਿਆ, ਸ਼ਹਿਰ ਵਸ ਗਿਆ।
ਜੀ ਜੀ, ਇੱਕੋ ਇੱਕੋ ਹੀ ਹਾਂਜੀ। ਹਾਂ
ਆ ਕੇ ਇੱਥੇ ਖੁਸ਼ੀਆਂ ਮਨਾਉਣੀਆਂ, ਸਾਂਝੀਆਂ ਕਰਨੀਆਂ ਦੋਸਤਾਂ ਦੇ ਨਾਲ, ਇੱਕ ਵੱਖਰਾ ਹੀ ਨਜ਼ਾਰਾ। ਗੁਰੂ ਦੀ ਨਗਰੀ ਤੇ ਹਰਿਮੰਦਰ ਸਾਹਿਬ ਜਾਣਾ ਸਾਰਿਆਂ ਨੇ, ਉਹ ਦੇਖਣ ਨੂੰ ਮਿਲਦਾ ਸੀ।
ਜੀ, ਫੈਮਿਲੀ ਦੇ ਨਾਲ ਸਾਰੇ ਜਾਣ
ਮੈਂ 2026 ਦੇ ਵਿੱਚ ਇੱਕ ਗੱਲ ਕਹਿਣਾ ਚਾਹੁੰਦਾ, 2026 ਆਓ ਸਾਰੇ ਮਿਲ ਕੇ, ਚਾਹੇ ਆਪ ਆ ਪਾਰਟੀ ਵਾਲੇ, ਚਾਹੇ ਅਕਾਲੀ ਦਲ ਬੀਜੇਪੀ, ਚਾਹੇ ਕਾਂਗਰਸ ਆ, ਮੈਂ ਬੇਨਤੀ ਕਰਨਾ ਚਾਹੁੰਦਾ ਇਕੱਠੇ ਹੋ ਕੇ ਪੰਜਾਬ ਬਾਰੇ ਸੋਚੀਏ, ਨਵਾਂ ਅਧਿਆਇ ਲਿਖ ਦਈਏ।
ਜੀ।
ਦੇਖੋ, ਸਾਡੇ ਬੱਚੇ ਬੇਰੁਜ਼ਗਾਰ ਨੇ, ਸਾਡੇ ਕਿਸਾਨ ਵਿਚਾਰੇ ਆਤਮ ਹੱਤਿਆ ਕਰਨ ਡਏ ਆ, ਮਨਰੇਗਾ ਦੇ ਵਿੱਚ ਇੱਕ ਮਜ਼ਦੂਰ ਸਾਡਾ ਵਿਹਲਾ ਹੋ ਰਿਹਾ, ਇੰਡਸਟਰੀ ਸਾਡੀ ਬਾਹਰ ਜਾ ਰਹੀ ਆ, ਦਿਨ ਬਾ ਦਿਨ ਪੰਜਾਬ ਬਿਲਕੁਲ ਸੁੰਗੜ ਰਿਹਾ। ਪਰ ਕੈਪੀਟਾ ਇਨਕਮ ਪੰਜਾਬ ਦੀ ਅੱਜ ਦੇਖੋ 15ਵੇਂ 16ਵੇਂ ਨੰਬਰ ਤੇ ਚਲੇ ਗਈ ਆ। ਯਾਰ, ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ਰਾਜਨੀਤੀ ਹੁੰਦੀ ਰਹੇਗੀ, ਪਰ ਜੇ ਅਸੀਂ ਅੱਜ ਨੌਜਵਾਨ ਪੀੜ੍ਹੀ ਨੂੰ ਨਾ ਸੰਭਾਲ ਸਕੇ ਤੇ ਬਹੁਤ ਅਸੀਂ ਨੁਕਸਾਨ 'ਚ ਚਲੇ ਗਏ ਹਾਂ, ਚਲੇ ਜਾਵਾਂਗੇ। ਸੋ ਸਾਨੂੰ 2026 ਦੇ ਵਿੱਚ ਨਵਾਂ ਅਧਿਆਇ ਲਿਖਣਾ ਪਵੇਗਾ।
25 ਦੇ ਐਂਡ ਤੇ, 25 ਦਾ ਐਂਡ ਜੇ ਗੱਲ ਕੀਤੀ ਜਾਵੇ, 26 ਜਿਹੜਾ 26 ਦਾ ਐਂਡ ਆਏਗਾ ਤਾਂ 27 ਦੇ ਵਿੱਚ ਇਲੈਕਸ਼ਨਾਂ ਹੋਣੀਆਂ। ਤੁਸੀਂ ਤਾਂ ਖੁਦ ਨਾਰਥ ਹਲਕੇ ਤੋਂ ਲਗਾਤਾਰ ਇਲੈਕਸ਼ਨ ਲੜਦੇ ਰਹੇ ਜੇ, ਉਸ ਵੇਲੇ ਤੁਹਾਨੂੰ ਜਿੱਦਾਂ ਅੱਜ ਖੁੱਲ੍ਹ ਕੇ ਟਾਈਮ ਕੱਢ ਰਹੇ, ਕਿਉਂਕਿ ਉਦੋਂ ਇਲੈਕਸ਼ਨ ਅਨਾਉਂਸ ਹੋ ਗਈ ਹੋਣੀ ਆ, ਉਦੋਂ ਨਹੀਂ ਟਾਈਮ ਦਿੱਤਾ ਜਾਣਾ। ਕੀ ਪੋਲੀਟੀਕਲ ਤੌਰ ਤੇ ਕਾਂਗਰਸ ਦੇ ਵਿੱਚ ਕਿਵੇਂ ਦੇਖਦੇ ਹੋ, 2026 ਦੇ ਵਿੱਚ ਕਿਵੇਂ ਕਾਂਗਰਸ ਦੀਆਂ ਰਹਿਣਗੀਆਂ ਜੀ?
ਦੇਖੋ, ਮੈਂ ਤਾਂ ਇੱਕੋ ਹੀ ਗੱਲ ਹਮੇਸ਼ਾ ਕਹਿੰਦਾ ਕਿ ਜਿਹੜਾ ਵੀ ਆਵੇ ਸੀਟ ਤੇ, ਯਾਰ ਆਹ ਨਿੱਕੀਆਂ ਨਿੱਕੀਆਂ ਸੜਕਾਂ ਸੁੜਕਾਂ ਦੀ ਡਿਵੈਲਪਮੈਂਟ ਤੇ ਚਲੋ ਹੁੰਦੀਆਂ ਰਹਿੰਦੀਆਂ, ਵੱਡੇ ਪ੍ਰੋਜੈਕਟ ਲਿਆਓ।
ਐਲੀਵੇਟਡ ਰੋਡ ਵਰਕ
ਦੇਖੋ, ਐਲੀਵੇਟਰ ਤੁਸੀਂ ਕਿਹਾ, ਮੈਂ ਜਦੋਂ ਮੇਅਰ ਬਣਿਆ ਮੈਂ 3-4 ਪ੍ਰੋਜੈਕਟ ਲੈ ਕੇ ਆਇਆ, ਕੋਈ ਨਹੀਂ ਲੈ ਕੇ ਆਇਆ ਮੇਰੇ ਨਾਲ ਜਿਹੜਾ ਮਰਜ਼ੀ ਬਹਿਸ ਕਰ ਲੇ।
ਜੀ।
ਗਗਨ ਜੀ, ਤੁਹਾਡੇ ਰਾਹੀਂ ਮੈਂ ਕਹਿੰਦਾ, ਹਮੇਸ਼ਾ ਕਹਿੰਦਾ ਯਾਰ ਉੱਚੀ ਸੋਚ ਰੱਖੋ।
ਜੀ,
ਆਹ ਗਲੀਆਂ ਬਣਾ ਦਿੱਤੀਆਂ ਮੈਂ ਜੀ, ਮੈਂ ਪਾਰਕ ਬਣਾ ਦਿੱਤੇ, ਇਹ ਕਾਉਂਸਲਰ ਲੈਵਲ ਦੇ ਕੰਮ ਨਹੀਂ ਹੈ।
ਕਾਉਂਸਲਰ ਦੇ ਕੰਮ
ਐਲੀਵੇਟਰ ਰੋਡ ਇੱਕ ਖੁਆਬ ਆ ਜਿਹੜਾ ਪੂਰਾ ਕੀਤਾ ਅੰਮ੍ਰਿਤਸਰ ਦਾ, 4.5 ਕਿਲੋਮੀਟਰ ਦਾ, ਕਿਤੇ ਨਾਰਦਰਨ ਇੰਡੀਆ 'ਚ ਨਹੀਂ ਸੀ।
ਜੀ।
ਨਵਾਂ ਬੱਸ ਸਟੈਂਡ ਬਣਾਇਆ ਨਿਊਰਮ ਦੇ ਵਿੱਚ, 100% ਵਾਟਰ ਐਂਡ ਸੀਵਰੇਜ ਸਪਲਾਈ ਜਿਹੜਾ 33% ਡਿਵੈਲਪਮੈਂਟ ਰਹਿੰਦੀ ਸੀ, ਉਹ ਪ੍ਰੋਜੈਕਟ ਲੈ ਕੇ ਆਇਆ। ਇੰਡੀਆ ਗੇਟ ਵਰਗੇ ਪ੍ਰੋਜੈਕਟ ਲੈ ਕੇ ਆਇਆ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹ ਸੋਚ ਰੱਖੋ ਯਾਰ ਉੱਚੀ ਕਿ ਨਵੇਂ ਕੋਈ ਅੱਛੇ ਪ੍ਰੋਜੈਕਟ ਜਿੱਥੇ ਨੌਜਵਾਨਾਂ ਨੂੰ ਕੰਮ ਮਿਲੇ, ਲੋਕਾਂ ਨੂੰ ਰਾਹਤ ਮਿਲੇ। ਮੈਂ ਇੰਨੀ ਬੇਨਤੀ ਕਰਨਾ ਚਾਹੁੰਦਾ ਜੀ।
ਇੱਕ ਦੱਤੀ ਜੀ ਦੱਸ ਦਿਓ, ਜਿਹੜੇ ਨੌਜਵਾਨ ਪਹਿਲਾਂ ਜਿਹੜਾ ਸੀਗਾ ਇੱਕ ਵੱਖਰਾ ਚਾਅ ਜਿਹਾ ਹੁੰਦਾ ਸੀਗਾ, ਲੋਕ ਜਿਹੜਾ 31 ਦਸੰਬਰ ਹੁੰਦੀ ਸੀ, ਇਹਨੂੰ ਬੜੇ ਵੱਖਰੇ ਢੰਗ ਨਾਲ ਮਨਾਉਂਦੇ ਹੁੰਦੇ ਸੀਗੇ। ਇਸ ਦਾ ਜਿਹੜੇ ਇਸ ਵਾਰ ਉਨੀ ਰੌਣਕ ਕਈ ਵਾਰੀ ਨਹੀਂ ਦਿਖਦੀ ਸੜਕਾਂ ਦੇ ਉੱਤੇ, ਕਾਰਨ ਕੀ ਕਾਰਨ ਆ? ਨਸ਼ਿਆਂ ਦੇ ਕਾਰਨ ਹੋ ਗਿਆ ਜਾਂ ਸੋਸ਼ਲ ਮੀਡੀਆ ਦੇ ਕਾਰਨ ਹੋ ਗਿਆ, ਕੀ ਰੀਜ਼ਨ ਸਮਝਦੇ ਜੀ?
ਸਰ, ਤਿੰਨ ਚਾਰ ਫੈਕਟਰ ਨੇ। ਇੱਕ ਤੇ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਬੱਚੇ ਦੋ ਦੋ ਤਿੰਨ ਤਿੰਨ ਹੋਣੇ।
ਜੀ।
ਹੁਣ ਇੱਕ ਇੱਕ ਬੱਚਾ ਰਹਿ ਗਿਆ, ਉਹ ਵੀ ਬਾਹਰ ਚਲੇ ਗਿਆ।
ਜੀ।
ਅੱਜ ਹਰ ਗਲੀ ਦੇ ਵਿੱਚ ਜਾਓ, ਤਿੰਨ ਘਰ ਕਿੱਥੇ ਬੱਚੇ ਜੀ ਬਾਹਰ ਪੜ੍ਹਦੇ ਆ।
ਹੂੰ
ਕੋਈ ਬਾਹਰ ਪੜ੍ਹ ਰਿਹਾ, ਕੋਈ ਬਾਹਰ ਚਲੇ ਗਿਆ, ਕੋਈ ਸ਼ਿਫਟ ਹੋ ਗਿਆ। ਸੋ ਇਹਨਾਂ ਨੂੰ ਰੋਕਣਾ ਕਿਹਨੇ ਆ? ਮੇਰਾ ਕਹਿਣ ਦਾ ਭਾਵ ਇਹ ਸੀ ਕਿ ਇੱਥੇ ਇੰਡਸਟਰੀ ਵੇਖੋ ਜਾ ਚੁੱਕੀ ਹੈ ਸਾਰੀ, ਸੋਸ਼ਲ ਮੀਡੀਆ 'ਚ ਫਸ ਕੇ ਰਹਿ ਗਏ ਆ ਬੱਚੇ ਯਾਰ, ਨਿਕਲਦੇ ਨਹੀਂ ਕਮਰਿਆਂ ਦੇ ਵਿੱਚੋਂ।
ਹੂੰ ਹੂੰ
ਬਾਪ ਇੱਕ ਕਮਰੇ 'ਚ ਆ, ਬੱਚਾ ਇੱਕ ਕਮਰੇ 'ਚ ਆ, ਵਾਈਫ ਇੱਕ ਕਮਰੇ 'ਚ ਆ, ਬਸ ਉਹ ਮੋਬਾਈਲ ਫੜੇ ਉੱਥੇ ਲੱਗੇ ਆ। ਬਈ ਇਹਨਾਂ ਨੂੰ ਇੱਕ ਨਵੀਂ ਦਿਸ਼ਾ ਤੇ ਰਾਹ ਦੇਣਾ ਪੈਣਾ ਆ, ਸਾਨੂੰ ਸੁਚੇਤ ਹੋਣਾ ਪੈਣਾ ਆਉਣ ਵਾਲੇ ਸਮੇਂ ਲਈ।
ਹੂੰ
ਕ੍ਰਾਈਮ ਵੱਧ ਰਿਹਾ, ਇਹੋ ਹੀ ਕਾਰਨ ਨੇ ਡਿਪਰੈਸ਼ਨ 'ਚ ਬੱਚੇ ਜਾ ਰਹੇ ਆ ਸੋਸ਼ਲ ਮੀਡੀਆ ਰਾਹੀਂ। ਕੋਈ ਕਾਰੋਬਾਰ ਹੈ ਨਹੀਂ, ਕੋਈ ਜੋਬ ਹੈ ਨਹੀਂ, ਕਾਰੋਬਾਰ ਦੇਣਾ ਜ਼ਰੂਰੀ।
ਬੱਚਿਆਂ ਨੂੰ ਕਾਰੋਬਾਰ ਦੇਣਾ ਜ਼ਰੂਰੀ ਹੈ।
ਮੈਂ ਇੰਨੀਆਂ ਬੇਨਤੀਆਂ ਕਰਦਾ ਜੀ।
ਧੰਨਵਾਦ ਜੀ। ਦਾ ਕੋਈ ਸਿਆਸੀ ਗੱਲ ਵੀ ਦੱਤੀ ਸਾਹਿਬ ਨੇ ਨਹੀਂ ਕੀਤੀ। ਅੰਮ੍ਰਿਤਸਰ ਦੇ ਮੇਅਰ ਰਹੇ ਨੇ, ਐਮਐਲਏ ਰਹੇ ਨੇ ਅੰਮ੍ਰਿਤਸਰ ਦੇ ਨਾਰਥ ਹਲਕੇ ਤੋਂ, ਤਾਂ ਆਪਣੀਆਂ ਉਹ ਸਮਾਂ ਯਾਦ ਕੀਤਾ ਹੈ ਜਦੋਂ ਲਾਰੈਂਸ ਰੋਡ ਦੇ ਉੱਤੇ ਜਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਦੋਂ ਜਵਾਨ ਹੁੰਦੇ ਸੀ ਤੇ ਉਸ ਵੇਲੇ ਨਵਾਂ ਸਾਲ ਕਿਵੇਂ ਮਨਾਉਂਦੇ ਸੀ। ਇਸ ਵਾਰ ਉਹਨਾਂ ਕਿਹਾ ਕਿ ਕਈ ਤਰ੍ਹਾਂ ਦੇ ਫੈਕਟਰ ਦੱਸੇ ਨੇ, ਜਿਨ੍ਹਾਂ ਚੋਂ ਸੋਸ਼ਲ ਮੀਡੀਆ ਵੀ ਇੱਕ ਵੱਡੀ ਚਿੰਤਾ ਦਾ ਵਿਸ਼ਾ ਦੱਸਿਆ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar. ਤਾਂ ਨਵਾਂ ਸਾਲ ਦਾ ਪੁਰਾਣਾ 2025 ਦਾ ਅੱਜ ਆਖਰੀ ਦਿਨ ਹੈ। ਨਵੇਂ ਸਾਲ ਦੇ ਲਈ ਸਾਰੇ ਲੋਕ ਜਸ਼ਨ ਮਨਾ ਰਹੇ ਨੇ। ਕਾਂਗਰਸ ਦੀ ਲੀਡਰਸ਼ਿਪ ਅੰਮ੍ਰਿਤਸਰ ਦੀ ਲਾਰੈਂਸ ਰੋਡ ਤੇ ਮੌਜੂਦ ਹੈ, ਜਿੱਥੇ ਰਾਤ ਜਸ਼ਨ ਵੀ ਮਨਾਏ ਜਾਂਦੇ ਨੇ। ਸੁਨੀਲ ਦੱਤੀ ਜੀ ਸਾਡੇ ਨਾਲ ਨੇ। ਦੱਤੀ ਜੀ, ਸਭ ਤੋਂ ਪਹਿਲਾਂ 2026 ਦੀਆਂ ਤਾਂ ਮੁਬਾਰਕਾਂ। 25 ਦਾ ਕਿਵੇਂ ਦਾ ਰਿਹਾ ਐਕਸਪੀਰੀਅੰਸ ਸਾਰਾ?
ਮੈਂ ਸਭ ਤੋਂ ਪਹਿਲਾਂ DainikSavera ਦੇ ਸਾਰੇ ਵੀਵਰਸ ਨੂੰ ਮੈਂ ਬਹੁਤ ਬਹੁਤ ਸ਼ੁਭਕਾਮਨਾਵਾਂ ਜਿਹੜਾ ਕੱਲ੍ਹ 2026 ਆਉਣ ਵਾਲਾ ਉਹਦੀਆਂ ਦਿੰਦਾ ਆ। ਪ੍ਰਮਾਤਮਾ ਸਭ ਦੀਆਂ ਮੁਰਾਦਾਂ ਪੂਰੀਆਂ ਕਰੇ।
ਜੀ।
ਗੱਲ ਰਹੀ, ਤੁਸੀਂ ਗੱਲ ਕੀਤੀ ਲਾਰੈਂਸ ਰੋਡ ਦੀ, ਪੁਰਾਣੇ ਦਿਨ ਯਾਦ ਆ ਗਏ ਗਗਨ ਜੀ।
ਹਾਂਜੀ ਹਾਂਜੀ
ਅਸੀਂ ਛੋਟੇ ਹੁੰਦੇ ਇੱਥੇ ਆਉਣਾ, ਜਗ੍ਹਾ ਹੀ ਇਹ ਹੁੰਦੀ ਸੀ ਸ਼ਹਿਰ ਦੀ, ਰਣਜੀਤ ਐਵਨਿਊ ਵਗੈਰਾ ਹੁਣ ਸਾਰਾ ਫੈਲ ਗਿਆ, ਸ਼ਹਿਰ ਵਸ ਗਿਆ।
ਜੀ ਜੀ, ਇੱਕੋ ਇੱਕੋ ਹੀ ਹਾਂ ਹਾਂ
ਆ ਕੇ ਇੱਥੇ ਖੁਸ਼ੀਆਂ ਮਨਾਉਣੀਆਂ, ਸਾਂਝੀਆਂ ਕਰਨੀਆਂ ਦੋਸਤਾਂ ਦੇ ਨਾਲ, ਇੱਕ ਵੱਖਰਾ ਹੀ ਨਜ਼ਾਰਾ। ਗੁਰੂ ਦੀ ਨਗਰੀ ਤੇ ਹਰਿਮੰਦਰ ਸਾਹਿਬ ਜਾਣਾ ਸਾਰਿਆਂ ਨੇ, ਉਹ ਦੇਖਣ ਨੂੰ ਮਿਲਦਾ ਸੀ।
ਜੀ, ਫੈਮਿਲੀ ਦੇ ਨਾਲ ਸਾਰੇ ਜਾਣੇ।
ਮੈਂ 2026 ਦੇ ਵਿੱਚ ਇੱਕ ਗੱਲ ਕਹਿਣਾ ਚਾਹੁੰਦਾ, 2026 ਆਓ ਸਾਰੇ ਮਿਲ ਕੇ, ਚਾਹੇ ਆਪ ਆ ਪਾਰਟੀ ਵਾਲੇ, ਚਾਹੇ ਅਕਾਲੀ ਦਲ ਬੀਜੇਪੀ, ਚਾਹੇ ਕਾਂਗਰਸ ਆ, ਮੈਂ ਬੇਨਤੀ ਕਰਨਾ ਚਾਹੁੰਦਾ ਇਕੱਠੇ ਹੋ ਕੇ ਪੰਜਾਬ ਬਾਰੇ ਸੋਚੀਏ, ਨਵਾਂ ਅਧਿਆਇ ਲਿਖ ਦਈਏ।
ਜੀ।
ਦੇਖੋ ਸਾਡੇ ਬੱਚੇ ਬੇਰੁਜ਼ਗਾਰ ਨੇ, ਸਾਡੇ ਕਿਸਾਨ ਵਿਚਾਰੇ ਆਤਮ ਹੱਤਿਆ ਕਰਨ ਦੇ ਆ, ਮਨਰੇਗਾ ਦੇ ਵਿੱਚ ਇੱਕ ਮਜ਼ਦੂਰ ਸਾਡਾ ਵਿਹਲਾ ਹੋ ਰਿਹਾ, ਇੰਡਸਟਰੀ ਸਾਡੀ ਬਾਹਰ ਜਾ ਰਹੀ ਆ। ਦਿਨ ਬ ਦਿਨ ਪੰਜਾਬ ਬਿਲਕੁਲ ਸੁੰਗੜ ਰਿਹਾ। ਪਰ ਕੈਪੀਟਾ ਇਨਕਮ ਪੰਜਾਬ ਦੀ ਅੱਜ ਦੇਖੋ 15ਵੇਂ 16ਵੇਂ ਨੰਬਰ ਤੇ ਚਲੇ ਗਈ ਆ। ਯਾਰ ਇਹਨਾਂ ਗੱਲਾਂ ਵੱਲ ਧਿਆਨ ਦੇਣ ਦੀ ਲੋੜ ਹੈ। ਰਾਜਨੀਤੀ ਹੁੰਦੀ ਰਹੇਗੀ, ਪਰ ਜੇ ਅਸੀਂ ਅੱਜ ਨੌਜਵਾਨ ਪੀੜ੍ਹੀ ਨੂੰ ਨਾ ਸੰਭਾਲ ਸਕੇ ਤੇ ਬਹੁਤ ਅਸੀਂ ਨੁਕਸਾਨ 'ਚ ਚਲੇ ਗਏ ਹਾਂ, ਚਲੇ ਜਾਵਾਂਗੇ। ਸੋ ਸਾਨੂੰ 2026 ਦੇ ਵਿੱਚ ਨਵਾਂ ਅਧਿਆਇ ਲਿਖਣਾ ਪਵੇਗਾ।
ਪੰਜੀ ਦੇ ਐਂਡ ਤੇ, ਪੰਜੀ ਦਾ ਐਂਡ ਜੇ ਗੱਲ ਕੀਤੀ ਜਾਵੇ, 26 ਜਿਹੜਾ 26 ਦਾ ਐਂਡ ਆਏਗਾ ਤਾਂ 27 ਦੇ ਵਿੱਚ ਇਲੈਕਸ਼ਨਾਂ ਹੋਣੀਆਂ। ਤੁਸੀਂ ਤਾਂ ਖੁਦ ਨਾਰਥ ਹਲਕੇ ਤੋਂ ਲਗਾਤਾਰ ਇਲੈਕਸ਼ਨ ਲੜਦੇ ਰਹੇ ਜੇ, ਉਸ ਵੇਲੇ ਤੁਹਾਨੂੰ ਜਿੱਦਾਂ ਅੱਜ ਖੁੱਲ੍ਹ ਕੇ ਟਾਈਮ ਕੱਢ ਰਹੇ, ਕਿਉਂਕਿ ਉਦੋਂ ਇਲੈਕਸ਼ਨ ਅਨਾਉਂਸ ਹੋ ਗਈ ਹੋਣੀ ਆ, ਉਦੋਂ ਨਹੀਂ ਟਾਈਮ ਦਿੱਤਾ ਜਾਣਾ। ਕੀ ਪੋਲੀਟੀਕਲ ਤੌਰ ਤੇ ਕਾਂਗਰਸ ਦੇ ਵਿੱਚ ਕਿਵੇਂ ਦੇਖਦੇ ਹੋ, 2026 ਦੇ ਵਿੱਚ ਕਿਵੇਂ ਕਾਂਗਰਸ ਦੀਆਂ ਰਹਿਣਗੀਆਂ ਜੀ?
ਦੇਖੋ, ਮੈਂ ਤਾਂ ਇੱਕੋ ਹੀ ਗੱਲ ਹਮੇਸ਼ਾ ਕਹਿੰਦਾ ਕਿ ਜਿਹੜਾ ਵੀ ਆਵੇ ਸੀਟ ਤੇ, ਯਾਰ ਆਹ ਨਿੱਕੀਆਂ ਨਿੱਕੀਆਂ ਸੜਕਾਂ ਸੁੜਕਾਂ ਦੀ ਡਿਵੈਲਪਮੈਂਟ ਤੇ ਚਲੋ ਹੁੰਦੀਆਂ ਰਹਿੰਦੀਆਂ, ਵੱਡੇ ਪ੍ਰੋਜੈਕਟ ਲਿਆਓ।
ਐਲੀਵੇਟਡ ਰੋਡ ਵਰਗੇ।
ਦੇਖੋ, ਐਲੀਵੇਟਰ ਤੁਸੀਂ ਕਿਹਾ, ਮੈਂ ਜਦੋਂ ਮੇਅਰ ਬਣਿਆ ਮੈਂ 3-4 ਪ੍ਰੋਜੈਕਟ ਲੈ ਕੇ ਆਇਆ, ਕੋਈ ਨਹੀਂ ਲੈ ਕੇ ਆਇਆ ਮੇਰੇ ਨਾਲ ਜਿਹੜਾ ਮਰਜ਼ੀ ਬਹਿਸ ਕਰ ਲੇ।
ਜੀ।
ਗਗਨ ਜੀ, ਤੁਹਾਡੇ ਰਾਹੀਂ ਮੈਂ ਕਹਿੰਦਾ, ਹਮੇਸ਼ਾ ਕਹਿੰਦਾ ਯਾਰ ਉੱਚੀ ਸੋਚ ਰੱਖੋ।
ਜੀ।
ਆਹ ਗਲੀਆਂ ਬਣਾ ਦਿੱਤੀਆਂ ਮੈਂ ਜੀ, ਮੈਂ ਪਾਰਕ ਬਣਾ ਦਿੱਤੇ, ਇਹ ਕਾਉਂਸਲਰ ਲੈਵਲ ਦੇ ਕੰਮ ਨਹੀਂ ਹੈ।
ਕੌਂਸਲਰ ਦੇ ਕੰਮ ਨੇ
ਐਲੀਵੇਟਰ ਰੋਡ ਇੱਕ ਖੁਆਬ ਆ ਜਿਹੜਾ ਪੂਰਾ ਕੀਤਾ ਅੰਮ੍ਰਿਤਸਰ ਦਾ, 4.5 ਕਿਲੋਮੀਟਰ ਦਾ, ਕਿਤੇ ਨਾਰਦਰਨ ਇੰਡੀਆ 'ਚ ਨਹੀਂ ਸੀ।
ਜੀ।
ਨਵਾਂ ਬੱਸ ਸਟੈਂਡ ਬਣਾਇਆ ਨਿਊਰਮ ਦੇ ਵਿੱਚ, 100% ਵਾਟਰ ਐਂਡ ਸੀਵਰੇਜ ਸਪਲਾਈ ਜਿਹੜਾ 33% ਡਿਵੈਲਪਮੈਂਟ ਰਹਿੰਦੀ ਸੀ ਉਹ ਪ੍ਰੋਜੈਕਟ ਲੈ ਕੇ ਆਇਆ। ਇੰਡੀਆ ਗੇਟ ਵਰਗੇ ਪ੍ਰੋਜੈਕਟ ਲੈ ਕੇ ਆਇਆ। ਸੋ ਮੈਂ ਕਹਿਣਾ ਚਾਹੁੰਦਾ ਕਿ ਇਹ ਸੋਚ ਰੱਖੋ ਯਾਰ ਉੱਚੀ ਕਿ ਨਵੇਂ ਕੋਈ ਅੱਛੇ ਪ੍ਰੋਜੈਕਟ ਜਿੱਥੇ ਨੌਜਵਾਨਾਂ ਨੂੰ ਕੰਮ ਮਿਲੇ, ਲੋਕਾਂ ਨੂੰ ਰਾਹਤ ਮਿਲੇ। ਮੈਂ ਇੰਨੀ ਬੇਨਤੀ ਕਰਨਾ ਚਾਹੁੰਦਾ ਜੀ।
ਇੱਕ ਦੱਤੀ ਜੀ ਦੱਸ ਦਿਓ, ਜਿਹੜੇ ਨੌਜਵਾਨ ਪਹਿਲਾਂ ਜਿਹੜਾ ਸੀਗਾ ਇੱਕ ਵੱਖਰਾ ਚਾਅ ਜਿਹਾ ਹੁੰਦਾ ਸੀਗਾ, ਲੋਕ ਜਿਹੜਾ 31 ਦਸੰਬਰ ਹੁੰਦੀ ਸੀ ਇਹਨੂੰ ਬੜੇ ਵੱਖਰੇ ਢੰਗ ਨਾਲ ਮਨਾਉਂਦੇ ਹੁੰਦੇ ਸੀਗੇ। ਇਸ ਦਾ ਜਿਹੜੇ ਇਸ ਵਾਰ ਉਨੀ ਰੌਣਕ ਕਈ ਵਾਰੀ ਨਹੀਂ ਦਿਖਦੀ ਸੜਕਾਂ ਦੇ ਉੱਤੇ, ਕਾਰਨ ਕੀ ਕਾਰਨ ਆ? ਨਸ਼ਿਆਂ ਦੇ ਕਾਰਨ ਹੋ ਗਿਆ ਜਾਂ ਸੋਸ਼ਲ ਮੀਡੀਆ ਦੇ ਕਾਰਨ ਹੋ ਗਿਆ, ਕੀ ਰੀਜ਼ਨ ਸਮਝਦੇ ਜੀ?
ਯੈਸ ਸਰ, 3-4 ਫੈਕਟਰ ਨੇ। ਇੱਕ ਤੇ ਜੁਆਇੰਟ ਫੈਮਲੀਆਂ ਹੁੰਦੀਆਂ ਸੀ, ਬੱਚੇ 2-2 3-3 ਹੋਣੇ, ਹੁਣ ਇੱਕ ਇੱਕ ਬੱਚਾ ਰਹਿ ਗਿਆ, ਉਹ ਵੀ ਬਾਹਰ ਚਲੇ ਗਿਆ।
ਜੀ ਜੀ।
ਅੱਜ ਹਰ ਗਲੀ ਦੇ ਵਿੱਚ ਜਾਓ, ਤਿੰਨ ਘਰ ਕਿੱਥੇ ਬੱਚੇ ਜੀ ਬਾਹਰ ਪੜ੍ਹਦੇ ਆ, ਕੋਈ ਬਾਹਰ ਪੜ੍ਹ ਰਿਹਾ, ਕੋਈ ਬਾਹਰ ਚਲੇ ਗਿਆ, ਕੋਈ ਸ਼ਿਫਟ ਹੋ ਗਿਆ।
ਹੂੰ
ਸੋ ਇਹਨਾਂ ਨੂੰ ਰੋਕਣਾ ਕਿਹਨੇ ਆ? ਮੇਰਾ ਕਹਿਣ ਦਾ ਭਾਵ ਇਹ ਸੀ ਕਿ ਇੱਥੇ ਇੰਡਸਟਰੀ ਵੇਖੋ ਜਾ ਚੁੱਕੀ ਆ ਸਾਰੀ, ਸੋਸ਼ਲ ਮੀਡੀਆ 'ਚ ਫਸ ਕੇ ਰਹਿ ਗਏ ਆ ਬੱਚੇ ਯਾਰ, ਨਿਕਲਦੇ ਨਹੀਂ ਕਮਰਿਆਂ ਦੇ ਵਿੱਚੋਂ।
ਹੂੰ ਹੂੰ
ਬਾਪ ਇੱਕ ਕਮਰੇ 'ਚ ਆ, ਬੱਚਾ ਇੱਕ ਕਮਰੇ 'ਚ ਆ, ਵਾਈਫ ਇੱਕ ਕਮਰੇ 'ਚ ਆ, ਬਸ ਉਹ ਮੋਬਾਈਲ ਫੜੇ ਉੱਥੇ ਲੱਗੇ ਆ। ਬਈ ਇਹਨਾਂ ਨੂੰ ਇੱਕ ਨਵੀਂ ਦਿਸ਼ਾ ਤੇ ਰਾਹ ਦੇਣਾ ਪੈਣਾ ਆ, ਸਾਨੂੰ ਸੁਚੇਤ ਹੋਣਾ ਪੈਣਾ ਆਉਣ ਵਾਲੇ ਸਮੇਂ ਲਈ।
ਹੂੰ
ਕ੍ਰਾਈਮ ਵੱਧ ਰਿਹਾ, ਇਹੋ ਹੀ ਕਾਰਨ ਨੇ ਡਿਪਰੈਸ਼ਨ 'ਚ ਬੱਚੇ ਜਾ ਰਹੇ ਆ ਸੋਸ਼ਲ ਮੀਡੀਆ ਰਾਹੀਂ। ਕੋਈ ਕਾਰੋਬਾਰ ਹੈ ਨਹੀਂ, ਕੋਈ ਜੋਬ ਹੈ ਨਹੀਂ, ਕਾਰੋਬਾਰ ਦੇਣਾ ਜ਼ਰੂਰੀ।
ਬੱਚਿਆਂ ਨੂੰ ਕਾਰੋਬਾਰ ਦੇਣਾ ਜ਼ਰੂਰੀ ਹੈ।
ਮੈਂ ਇੰਨੀਆਂ ਬੇਨਤੀਆਂ ਕਰਦਾ ਜੀ।
ਧੰਨਵਾਦ ਜੀ। ਦਾ ਕੋਈ ਸਿਆਸੀ ਗੱਲ ਵੀ ਦੱਤੀ ਸਾਹਿਬ ਨੇ ਨਹੀਂ ਕੀਤੀ। ਅੰਮ੍ਰਿਤਸਰ ਦੇ ਮੇਅਰ ਰਹੇ ਨੇ, ਐਮਐਲਏ ਰਹੇ ਨੇ ਅੰਮ੍ਰਿਤਸਰ ਦੇ ਨਾਰਥ ਹਲਕੇ ਤੋਂ, ਤਾਂ ਆਪਣੀਆਂ ਉਹ ਸਮਾਂ ਯਾਦ ਕੀਤਾ ਹੈ ਜਦੋਂ ਲਾਰੈਂਸ ਰੋਡ ਦੇ ਉੱਤੇ ਜਾਂ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਜਦੋਂ ਜਵਾਨ ਹੁੰਦੇ ਸੀ ਤੇ ਉਸ ਵੇਲੇ ਨਵਾਂ ਸਾਲ ਕਿਵੇਂ ਮਨਾਉਂਦੇ ਸੀ। ਇਸ ਵਾਰ ਉਹਨਾਂ ਕਿਹਾ ਕਿ ਕਈ ਤਰ੍ਹਾਂ ਦੇ ਫੈਕਟਰ ਦੱਸੇ ਨੇ, ਜਿਨ੍ਹਾਂ ਚੋਂ ਸੋਸ਼ਲ ਮੀਡੀਆ ਵੀ ਇੱਕ ਵੱਡੀ ਚਿੰਤਾ ਦਾ ਵਿਸ਼ਾ ਦੱਸਿਆ ਹੈ। ਕੈਮਰਾ ਪਰਸਨ ਵਿਪਨ ਸ਼ਰਮਾ ਦੇ ਨਾਲ ਗਗਨਦੀਪ ਸ਼ਰਮਾ, DainikSavera TV, Amritsar.